ਕਰੋਗੇ ਅੱਜ ਦੇ ਅ, ਮੌਕੇ ਨੂੰ?
ਦੇਖੋ, ਗੱਲ ਇਹ ਹੈ, ਇਹ ਤਾਂ ਦੇਸ਼ ਦਾ ਬੱਚਾ ਬੱਚਾ ਅੱਜ ਖੁਸ਼ੀ ਦੀ ਲਹਿਰ 'ਚ ਹੈ।
ਜੀ।
ਅੱਜ ਦੇ ਦਿਨ ਸਾਡੇ ਸੂਰਵੀਰ ਆਗੂਆਂ ਨੇ, ਸੁਤੰਤਰਤਾ ਸੈਨਾਨੀਆਂ ਨੇ ਜੇਲ੍ਹਾਂ ਕੱਟ ਕੇ ਔਰ ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭੇ ਵਰਗਿਆਂ ਨੇ ਫਾਂਸੀ ਦੇ ਰੱਸਿਆਂ ਨੂੰ ਚੁੰਮ ਕੇ ਇਹ ਦੇਸ਼ ਆਜ਼ਾਦ ਕਰਾਇਆ ਸੀ। ਔਰ ਇਹ ਅੱਜ ਆਜ਼ਾਦੀ ਦੇ ਦਿਵਸ ਤੇ ਮੈਂ ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਲਾਭੇ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਜਿੱਥੇ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਮੈਂ ਸਮਝਦਾ ਕਿ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਰੱਖਣਾ ਚਾਹੀਦਾ ਜਿਨ੍ਹਾਂ ਦੀ ਬਦੌਲਤ ਇਹ ਦੇਸ਼ ਆਜ਼ਾਦ ਹੋਇਆ ਹੈ। ਕਿਸੇ ਸ਼ਾਇਰ ਨੇ ਕਿਹਾ, "ऐ मेरे वतन के लोगों, जरा आंख में भर लो पानी, जो शहीद हुए हैं उनकी जरा याद करो कुर्बानी।" ਉਹਨਾਂ ਸ਼ਹੀਦਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਜਿਨ੍ਹਾਂ ਨੇ ਖੂਨ ਡੋਲ੍ਹਿਆ। ਖੂਨ ਦੇ ਦਿਆਂਗੇ ਪਰ ਦੇਸ਼ ਦੀ ਮਿੱਟੀ ਨਹੀਂ ਦਿਆਂਗੇ। ਉਹਨਾਂ ਦੀ ਦੇਸ਼ ਦੀ ਮਿੱਟੀ ਪਿੱਛੇ ਆਪਣਾ ਕਤਰਾ ਕਤਰਾ ਖੂਨ ਵਹਾਇਆ, ਉਹਨਾਂ ਨੂੰ ਵੀ ਕਦੇ ਭੁੱਲਣਾ ਨਹੀਂ ਚਾਹੀਦਾ।
ਉਹਨਾਂ ਦੀਆਂ ਭਾਵਨਾਵਾਂ ਜਿਨ੍ਹਾਂ ਨੇ ਦੇਸ਼ ਲਈ ਅ, ਸ਼ਹੀਦੀਆਂ ਦਿੱਤੀਆਂ, ਤੁਹਾਨੂੰ ਲੱਗਦਾ ਵੀ ਉਹਨਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਅੱਜ ਜਿਹੜਾ ਸਿਸਟਮ ਕੰਮ ਕਰ ਰਿਹਾ?
ਅੱਜ ਤੁਸੀਂ ਖੁਸ਼ੀ ਦੀ ਗੱਲ ਕਰੋ, ਅੱਜ ਤੁਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰੋ, ਅੱਜ ਹੋਰੇ ਪਿੱਛੇ ਹੋਰੇ ਹੋਰੇ ਤਰ੍ਹਾਂ ਦੀਆਂ ਗੱਲਾਂ ਨਾ ਪੁੱਛੋ।
ਨਹੀਂ, ਚੁਣੌਤੀਆਂ ਕੀ ਨੇ ਜੇ ਆਪਾਂ ਗੱਲ ਕਰੀਏ ਅੱਜ ਦੇ ਇਸ ਦਿਨ?
ਚੁਣੌਤੀਆਂ ਨੂੰ ਗੱਲ ਛੱਡੋ, ਅੱਜ ਤੁਸੀਂ ਖੁਸ਼ੀ ਮਨਾਓ ਔਰ ਉਹਨਾਂ ਸ਼ਹੀਦਾਂ ਨੂੰ ਯਾਦ ਰੱਖੋ।
ਹੂੰ।
ਆਜ਼ਾਦੀ।
ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ। ਪੰਦਰਾਂ ਅਗਸਤ ਨੂੰ ਸਾਡਾ ਦੇਸ਼ ਆਜ਼ਾਦ ਹੋਇਆ ਸੀ। ਅਸੀਂ ਗੋਰੇ ਅੰਗਰੇਜ਼ਾਂ ਤੋਂ ਆਜ਼ਾਦ ਹੋਏ ਸੀ। ਬਦਕਿਸਮਤੀ ਅਸੀਂ ਆ ਹੁਣ ਦੋ ਹਜ਼ਾਰ ਬਾਈ ਚ ਕਾਲੇ ਅੰਗਰੇਜ਼ਾਂ ਦੇ ਗੁਲਾਮ ਹੋ ਗਏ, ਜਿਨ੍ਹਾਂ ਨੇ ਪੰਜਾਬ ਤਬਾਹ ਕਰਕੇ ਰੱਖ ਦਿੱਤਾ। ਤੇ ਹੁਣ ਆਸ ਕਰਦੇ ਹਾਂ ਕਿ ਅਗਲੀ ਜਿਹੜੀ ਪੰਦਰਾਂ ਅਗਸਤ ਆਊ, ਮਹਾਰਾਜ ਸੱਚੇ ਪਾਤਸ਼ਾਹ ਇਹ ਕਾਲੇ ਅੰਗਰੇਜ਼ਾਂ ਤੋਂ ਵੀ ਸਾਨੂੰ ਆਜ਼ਾਦ ਕਰਾਵੇ।
ਅਰੋੜਾ ਸਾਹਿਬ, ਕੀ ਕਹੋਗੇ ਆਜ਼ਾਦੀ ਦੇ ਦਿਹਾੜੇ ਤੇ?
ਅੱਜ ਉਨਾਸੀਵਾਂ ਆਜ਼ਾਦੀ ਦਿਵਸ ਆਪਾਂ ਸਾਰੇ ਰਲ ਮਿਲ ਕੇ ਮਨਾ ਰਹੇ ਹਾਂ। ਅਠੱਤਰ ਸਾਲ ਹੋ ਗਏ ਸਾਨੂੰ ਆਜ਼ਾਦੀ ਨੂੰ ਮਨਾਉਂਦਿਆਂ, ਤੇ ਮੈਂ ਅੱਜ ਦੇ ਦਿਨ ਤੇ ਸਾਰੇ ਹਿੰਦੁਸਤਾਨ ਦੇ ਮੇਰੇ ਭਰਾਵਾਂ ਨੂੰ ਅਤੇ ਬਾਹਰ ਵਸਦਿਆਂ ਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਮੈਂ ਆਪਣੇ ਵੱਲੋਂ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਵੱਲੋਂ, ਅਤੇ ਜਿਨ੍ਹਾਂ ਦੀ ਬਦੌਲਤ ਸਾਨੂੰ ਇਹ ਆਜ਼ਾਦੀ ਮਿਲੀ ਆ, ਸ਼ਹੀਦਾਂ ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਉਹਨਾਂ ਦੇ ਚਰਨਾਂ ਦੇ ਵਿੱਚ ਮੈਂ ਨਮਨ ਕਰਦਾ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਤੇ ਇਸੇ ਤਰ੍ਹਾਂ ਆਪਾਂ ਪਿਆਰ ਮੁਹੱਬਤ ਦੇ ਨਾਲ ਜੋ ਆਪਾਂ ਨੂੰ ਆਜ਼ਾਦੀ ਮਿਲੀ ਆ, ਆਪਾਂ ਰਲ ਮਿਲ ਕੇ ਸਾਰੇ ਧਰਮਾਂ ਦੇ, ਸਾਰੀਆਂ ਜਾਤਾਂ ਦੇ ਇੱਕ ਪਰਿਵਾਰ ਦੀ ਤਰ੍ਹਾਂ ਰਹਿ ਕੇ ਆਪਾਂ ਇਸ ਦਿਨ ਨੂੰ ਮਨਾਈਏ ਤੇ ਆਪਾਂ ਸਾਰੇ ਚੜ੍ਹਦੀ ਕਲਾ 'ਚ ਰਹੀਏ, ਇਹ ਮੇਰੀ ਕਾ।
ਦੇਖੋ ਜੀ,
ਵੈਸੇ ਤਾਂ ਥੂਹੀ ਸਾਹਿਬ, ਆਜ਼ਾਦੀ ਬਹੁਤ ਟਾਈਮ ਤੋਂ ਅਸੀਂ ਅ, ਪ੍ਰੋਗਰਾਮ ਕਰਦੇ ਹਾਂ, ਆਜ਼ਾਦੀ ਮਾਣਦੇ ਹਾਂ, ਕਹਿੰਦੇ ਆ ਲੋਕ, ਪਰ ਜੇ ਆਜ਼ਾਦੀ ਦੇਖਿਆ ਜਾਵੇ ਸਰਕਾਰਾਂ ਦੀਆਂ ਨਜ਼ਰਾਂ 'ਚ ਜਾਂ ਲੋਕਾਂ ਦੀਆਂ ਨਜ਼ਰਾਂ 'ਚ, ਇਹ ਚੀਜ਼ ਦਾ ਬਹੁਤ ਅੰਤਰ ਹੈ। ਲੋਕ ਜਿੱਦਾਂ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਮਤਲਬ ਜਾਂ ਆਜ਼ਾਦੀ ਤੋਂ ਪਹਿਲਾਂ ਦੀ ਜ਼ਿੰਦਗੀ ਜਿਉਂਦੇ ਸੀ, ਅੱਜ ਵੀ ਉਹੀ ਹਾਲਾਤ ਨੇ, ਅੱਜ ਉੱਦਾਂ ਹੀ ਰਹਿੰਦੇ ਨੇ, ਉੱਦਾਂ ਹੀ ਧੱਕੇ ਸਰਕਾਰਾਂ ਲੋਕਾਂ ਨਾਲ ਕਰਦੀਆਂ ਨੇ ਜਾਂ ਮੌਕੇ ਦੇ ਹਾਕਮ ਨੇ ਜਿਹੜੇ ਉਹ ਲੋਕਾਂ ਨਾਲ ਕਰਦੇ ਨੇ। ਆਜ਼ਾਦੀ ਜੇ ਸੋਚਿਆ ਜਾਵੇ ਉਹਨਾਂ ਨਜ਼ਰਾਂ 'ਚ ਉਹ ਉਸ ਹਿਸਾਬ ਨਾਲ ਆਜ਼ਾਦੀ ਲੋਕਾਂ ਕੋਲੇ ਹੈ ਨਹੀਂ।
ਆਜ਼ਾਦੀ ਮਾਣਨ ਦਾ ਮੌਕਾ ਹੀ ਨਹੀਂ ਦਿੱਤਾ।
ਧਾਰਮਿਕ ਤੌਰ ਤੇ ਲਾ ਲਓ, ਸਮਾਜਿਕ ਤੌਰ ਤੇ ਲਾ ਲਓ ਜਾਂ ਮਤਲਬ ਪੋਲੀਟੀਕਲ ਤੌਰ ਤੇ ਲਾ ਲਓ, ਹਰੇਕ ਚੀਜ਼ 'ਚ ਵੰਡੀਆਂ ਵੰਡੀਆਂ ਉੱਦਾਂ ਹੀ ਪਈਆਂ ਹੋਈਆਂ ਨੇ। ਆਜ਼ਾਦੀ ਕਹਿਣ ਨੂੰ ਹੈ, ਉਸ ਹਿਸਾਬ ਨਾਲ ਆਜ਼ਾਦੀ ਮੇਰੇ ਹਿਸਾਬ ਨਾਲ ਹੈ ਨਹੀਂ। ਮੈਂ ਆਪਾਂ ਆਪਣੀ ਆਵਾਜ਼ ਗੱਲ ਨੂੰ ਕਿਸੇ ਦੇ ਥੋਪੀਏ, ਮਤਲਬ ਆਜ਼ਾਦੀ ਕਹਿਣ ਦੀ ਆਜ਼ਾਦੀ। ਅਹ ਦਰਅਸਲ ਲੋਕਾਂ ਦੇ ਅਹ, ਜਿਹੜੀਆਂ ਅਸਲੀ ਸਮੱਸਿਆਵਾਂ ਨੇ, ਅਹ, ਸਿਹਤ ਲਾ ਲਓ, ਸਿੱਖਿਆ ਦਾ ਲਾ ਲਓ ਜਾਂ ਹਰੇਕ ਬੰਦੇ ਨੂੰ ਆਪਣੀ ਆਪਣੀ ਗੱਲ ਕਹਿਣ ਦੀ ਜਾਂ ਮਤਲਬ ਆਪਣੇ ਧਰਮ 'ਚ ਪ੍ਰਪੱਕ ਹੋਣ ਦੀ ਆਜ਼ਾਦੀ ਜਿੱਦਾਂ ਹੋਣੀ ਚਾਹੀਦੀ ਹੈ, ਉੱਦਾਂ ਦੇ ਹਾਲਾਤ ਸਰਕਾਰਾਂ ਨੂੰ ਮੌਕੇ ਦੀਆਂ ਅਹ, ਜਿਹੜੀ ਨਿਜ਼ਾਮ ਆ ਉਹਨੂੰ ਬਣਾਉਣੇ ਚਾਹੀਦੇ ਨੇ, ਤਾਂ ਜੋ ਜਿਹੜੇ ਹਰ ਇੱਕ ਬੰਦਾ ਆਪਣੀ ਆਜ਼ਾਦੀ ਨਾਲ ਆਪਣੀ ਜ਼ਿੰਦਗੀ ਬਸਰ ਕਰ ਸਕੇ।
ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਤੁਹਾਡਾ ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਅੱਜ ਪੰਦਰਾਂ ਅਗਸਤ ਦੇ ਮੌਕੇ ਤੇ?
ਉਨਾਸੀਵੇਂ ਪੰਦਰਾਂ ਅਗਸਤ ਦੇ ਜਿਹੜਾ ਦਿਵਸ ਤੇ ਅੱਜ ਅ, ਆਪਣੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਨਾਭਾ ਵਾਸੀਆਂ ਨੂੰ ਅਸੀਂ ਆਪਣੀ ਕਾਂਗਰਸ ਪਾਰਟੀ ਵੱਲੋਂ, ਬਲਾਕ ਕਾਂਗਰਸ ਵੱਲੋਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਅਤੇ ਸਭ ਤੋਂ ਵੱਧ ਅਸੀਂ ਮੁਬਾਰਕਾਂ ਦਿੰਦੇ ਹਾਂ ਅੱਜ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨੂੰ, ਜਿਨ੍ਹਾਂ ਦੀ ਕੋਠੀ ਦੇ ਵਿੱਚ ਅੱਜ ਇਹ ਝੰਡਾ ਲਹਿਰਾਇਆ ਗਿਆ ਔਰ ਨਾਭੇ ਹਲਕੇ ਦੇ ਸਾਰੇ ਪਿੰਡਾਂ ਦੇ ਪੰਚ, ਸਰਪੰਚ, ਸ਼ਹਿਰ ਤੋਂ ਬਹੁਤ ਗ- ਵੱਡੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਕਤਾਰ ਦੇ ਵਿੱਚ ਇੱਥੇ ਝੰਡਾ ਲਹਿਰਾਇਆ ਗਿਆ ਤੇ ਉੱਥੇ ਸੰਗਤ ਆਈ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਮੰਡਲ ਪ੍ਰਧਾਨ ਅਜੈਬ ਸਿੰਘ ਜੀ ਖੜੇ ਨੇ, ਅਸ਼ੋਕ ਕੁਮਾਰ ਬਿੱਟੂ ਜੀ, ਸਾਰੇ ਵੱਡੇ ਜੱਥਿਆਂ ਨਾਲ ਇੱਥੇ ਜੋ ਅੱਜ ਆਜ਼ਾਦੀ ਦਿਵਸ ਤੇ ਅ, ਸਰਦਾਰ ਸਾਧੂ ਸਿੰਘ ਜੀ ਦੀ ਕੋਠੀ ਦੇ ਵਿੱਚ ਆਏ ਨੇ ਤੇ ਸਾਰੇ ਦੇਸ਼ ਵਾਸੀਆਂ ਨੂੰ ਮੈਂ ਦੁਬਾਰਾ ਤੋਂ ਨਾਭਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ।
ਜਿਹੜਾ ਪੰਦਰਾਂ ਅਗਸਤ ਨੂੰ ਝੰਡਾ ਲਹਿਰਾਇਆ ਜਾਂਦਾ, ਇੱਕ ਗੀਤ ਵੀ ਗਾਇਆ ਜਾਂਦਾ, ਗੀਤ ਦਾ ਨਾਮ ਕੀ ਹੈ?
ਜਨ ਗਣ ਮਨ ਦੀ ਜਿਹੜਾ ਆਪਣਾ ਗੀਤ ਹੈ, ਇਹ ਇੱਕ ਰਾਸ਼ਟਰੀ ਗੀਤ ਹੈ, ਇਹ ਗਾਇਆ ਜਾਂਦਾ ਹੈ ਤੇ ਸਾਡੇ ਇੱਥੇ ਅੱਜ ਕੋਠੀ 'ਚ, ਸਰਦਾਰ ਸਾਧੂ ਸਿੰਘ ਜੀ ਦੀ ਕੋਠੀ 'ਚ ਪੰਦਰਾਂ ਅਗਸਤ ਤੇ ਝੰਡਾ ਲਹਿਰਾਂ ਤੋਂ ਬਾਅਦ ਇਹ ਗੀਤ।
ਕੀ ਨਾਮ ਹੈ ਵੀਰ ਜੀ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਠੀਕ ਹੈ ਜੀ।
ਤੇ ਅਸੀਂ ਅੱਜ ਨਾਭਾ ਵਿਖੇ ਤੇਜਿੰਦਰ ਸੇਠੀ ਦੀ ਅਗਵਾਈ ਹੇਠ ਉਨਾਸੀਵਾਂ ਸੁਤੰਤਰਤਾ ਦਿਵਸ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ ਅਤੇ ਅਸੀਂ ਦੇਸ਼ ਵਾਸੀਆਂ ਨੂੰ ਤੇ ਨਾਭਾ ਵਾਸੀਆਂ ਨੂੰ ਸੁਤੰਤਰਤਾ ਦਿਵਸ ਦੀਆਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੇ ਹਾਂ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਸਾਡਾ ਦੇਸ਼ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਇਸ ਦੇ ਨਾਲ ਹੀ
ਦਿਵਸ ਤੇ ਹਰ ਇੱਕ ਸਾਲ ਮਤਲਬ ਇੱਥੇ ਕੈਬਨਿਟ ਮੰਤਰੀ ਸਾਹਿਬ ਦੀ ਧਰਮਸੋਤ ਦੀ ਕੋਠੀ 'ਚ ਲਹਿਰਾਇਆ ਜਾਂਦਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਰ ਹਰ ਇੱਕ ਸਾਲ ਦੀ ਤਰ੍ਹਾਂ ਐਤਕੀ ਜਿਹੜਾ ਮਨਾ ਰਹੇ ਹਾਂ ਅਸੀਂ ਉਨਾਸੀ ਵਾਰ ਪੰਦਰਾਂ ਅਗਸਤ ਸੁਤੰਤਰਤਾ ਦਿਵਸ, ਇਹਦੇ ਐਤਕੀ ਪਿੱਛੇ ਨਾਲੋਂ ਵੀ ਹਰੇਕ ਸਾਲ ਦੀ ਤਰ੍ਹਾਂ ਇੱਥੇ ਕੋਠੀ ਸਾਧੂ ਸਿੰਘ ਆਪਦੇ ਬਣਾਉਂਦੇ ਨੇ ਹਰੇਕ ਸਾਲ, ਪਰ ਐਤਕੀ ਉਤਸ਼ਾਹ ਬਹੁਤ ਆ ਲੋਕਾਂ 'ਚ। ਦੇਖੋ ਪਬਲਿਕ ਉਹ ਦੂਰ ਤੱਕ ਗੱਡੀਆਂ ਖੜੀਆਂ ਨੇ, ਸਾਰੇ ਉਤਸ਼ਾਹ ਨਾਲ ਆਏ ਨੇ ਪੰਦਰਾਂ ਅਗਸਤ। ਇਹ ਅਸੀਂ ਕਹਿੰਦੇ ਹਾਂ ਸਾਡੇ ਜਿਹੜੇ ਆਉਣ ਵਾਲੀ ਪੀੜ੍ਹੀ ਬੱਚੇ, ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਆਜ਼ਾਦੀ ਦਾ। ਉਹਦੇ ਕਰਕੇ ਅਸੀਂ ਮਨਾਉਂਦੇ ਰਹਿੰਦੇ ਹਾਂ ਹਰੇਕ ਸਾਲ। ਸਾਰੇ ਇਲਾਕੇ ਵੱਲੋਂ ਧਰਮ ਸਿੰਘ ਦੀ ਕੋਠੀ 'ਚ ਮਨਾਇਆ ਜਾਂਦਾ। ਮੈਂ ਸਾਰਿਆਂ ਨੂੰ ਕਹਿਣਾ ਵੀ ਵੱਧ ਚੜ੍ਹ ਕੇ ਆਓ ਤੇ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਇਕੱਠ ਜਿਹੜਾ ਇਹ ਆਉਣ ਵਾਲੀਆਂ ਅਹ, ਚੋਣਾਂ ਸੰਬੰਧੀ ਵੀ ਮਾੜਾ ਮੋਟਾ ਚਾਨਣਾ ਪਾਉਂਦਾ ਕਿ ਨਹੀਂ, ਇਹ ਤੋਂ ਪਤਾ ਲੱਗਦਾ ਕੁਛ?
ਨਹੀਂ, ਚੋਣਾਂ ਚੋਣਾਂ ਦੀ ਜਿਹੜੀ ਗੱਲ ਅੱਜ ਉਹ ਚਲੋ ਪੰਦਰਾਂ ਆਪਣਾ ਅਗਸਤ ਤੇ ਨਹੀਂ ਕਰਦੇ ਅਸੀਂ, ਪਰ ਚੋਣਾਂ ਦਾ ਤਾਂ ਪਤਾ ਹੀ ਆ ਹੁਣ, ਚੋਣਾਂ ਵਾਲੀ ਗੱਲ ਤਾਂ ਹੋਣੀ ਓ ਆ, ਉਹ ਤਾਂ ਚੱਲਦੀ ਓ ਆ, ਪਾਰਟੀ ਬਾਜੀ ਚਲੋ ਚੱਲਦਾ ਰਹਿੰਦਾ। ਪਰ ਅੱਜ ਜਿਹੜਾ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਕਰ ਰਹੇ ਹਾਂ ਵੀ ਸਾਰੇ ਬੰਦੇ, ਹਾਂ, ਲੋਕ ਜੁੜਨ, ਸਾਰੇ ਆਉਣ, ਉਹਦੇ ਕਰਕੇ।
ਲੋਕ ਜੁੜ ਰਹੇ ਹੈ। Thank you, thank.